ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਅਚਾਨਕ ਹੀ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੌਕੇ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਨੇੜੇ ਹੀ ਇੱਕ ਜਿਹੜੀ ਹੈ ਕੁੜੀਆਂ ਦਾ ਕਾਲਜ ਸੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਜਿਹੜੀ ਹੈ ਬੋਡੀ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਅੰਮ੍ਰਿਤਸਰ ਦੇ ਸਰੂਪ ਰਾਣੀ ਕੁੜੀਆਂ ਦੇ ਕਾਲਜ ਨੇੜੇ ਇਹ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਉਸ ਦੀ ਪਛਾਣ ਲਈ ਪੋਸਟਮਾਰਟਮ ਵੀ ਜਿਹੜਾ ਇਹ ਕਰਵਾਇਆ ਜਾ ਰਿਹਾ। ਇਸ ਮੌਕੇ ਪੁਲਿਸ ਅਧਿਕਾਰੀ ਜਿਹੜੀ ਹੈ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲਾਵਾਰਿਸ ਹਾਲਤ ਵਿੱਚ ਜਿਹੜੀ ਹੈ ਡੈੱਡ ਬੋਡੀ ਮਿਲੀ ਹੈ, ਜਿਸ ਕਰਕੇ ਪਛਾਣ ਜਿਹੜੀ ਕਰਨਾ ਮੁਸ਼ਕਲ ਹੋ ਰਿਹਾ ਹੈ। ਲਗਾਤਾਰ ਜਿਹੜੇ ਨੇ ਪੋਸਟਮਾਰਟਮ ਕੀਤਾ ਜਾਵੇਗਾ, ਉਸ ਤੋਂ ਬਾਅਦ ਜਿਹੜੀ ਹੈ ਬੋਡੀ ਦੀ ਪਛਾਣ ਕੀਤੀ ਜਾਵੇਗੀ। ਇਸੇ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ, ਜਿਹੜਾ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ। ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨਾਂ ਦਾ ਪਤਾ ਕਰਾ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਪਤਾ ਲੱਗਾ ਕੌਣ ਹੈ? ਉਹਦੀ ਜੇਬ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ?
ਨਹੀਂ, ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾਂ ਕੋਈ ਉਹਦੀ, ਤੇ ਹੋਰ ਜਿਹੜੀ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਤੇ ਇਸ ਟਾਈਮ ਅਜੇ ਤੱਕ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਜੀ।
ਸਰ, ਕਿੰਨੇ ਦਿਨ ਪੁਰਾਣੀ ਆ? ਕਿਉਂਕਿ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਜੇ ਰਾਤ ਦੀ ਹੁੰਦੀ ਤੇ ਇੰਨੀ ਸਮੈਲ ਨਹੀਂ ਆਣੀ ਤੇ ਜਾਂ ਕਿਸੇ ਦਾ ਧਿਆਨ ਨਹੀਂ ਪਿਆ। ਕਿੰਨੇ ਕੁ ਦਿਨ ਪੁਰਾਣੀ ਹੋ ਸਕਦੀ ਡੈੱਡ ਬੋਡੀ?
ਇਹ ਕਿਹਾ ਨਹੀਂ ਜਾ ਸਕਦਾ ਵੀ ਕਿੰਨੀ ਪੁਰਾਣੀ ਆ ਜੀ। ਇਹ ਡਾਕਟਰ ਸਾਹਿਬ ਵੀ ਪੋਸਟਮਾਰਟਮ ਕਰਕੇ ਤੇ ਉਹਦਾ ਮੁਆਇਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ, ਕਿਸ ਟਾਈਮ ਦੀ ਇਹਦੀ ਡੈਥ ਹੋਈ ਹੈ।
ਏਜ ਕਿੰਨੀ ਕੁ ਲੱਗਦੀ ਹੈ ਅਪਰੋਕਸੀਮੇਟ?
ਅੰਦਾਜ਼ਨ ਏਜ ਇਹਦੀ 35 ਤੋਂ 40 ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ ਮੈਨੂੰ।
ਸਰ, ਪੰਜਾਬੀ ਹੈ ਜਾਂ ਪ੍ਰਵਾਸੀ ਹੈ?
ਇਹ ਉਹਦੇ ਫੇਸ ਤੋਂ ਅਜੇ ਕਲੀਅਰ ਨਹੀਂ ਹੋ ਰਿਹਾ, ਉਹ ਪਤਾ ਲੱਗ ਜਾਏਗਾ ਜੀ, ਆਇਡੈਂਟੀਫਾਈ ਹੋਇਆ।
ਸਰ, ਵੈਸੇ ਡੈੱਡ ਬੋਡੀ ਆ ਕਿ ਸੱਟ ਪੇਟ ਦਾ ਕੋਈ ਇਸ ਤਰ੍ਹਾਂ ਦਾ ਕੋਈ ਨਿਸ਼ਾਨ ਤਾਂ ਨਹੀਂ ਹੈਗਾ?
ਉੱਪਰੀ ਸੱਟ ਪੇਟ ਕੋਈ ਨਹੀਂ ਹੈਗੀ ਜੀ, ਕੋਈ ਸਿਰ ਤੇ, ਗਲੇ ਤੇ ਜਾਂ ਕਿਸੇ ਛਾਤੀ ਤੇ ਜਾਂ ਕੋਈ ਇਹੋ ਜਿਹੀ ਕੋਈ ਸੱਟ ਪੇਟ ਨਹੀਂ ਹੈਗੀ।
ਕੋਈ ਚੀਜ਼, ਕੋਈ ਨਸ਼ੇ ਵਾਲੀ ਕੋਈ ਚੀਜ਼ ਤਾਂ ਨਹੀਂ ਇਹਦੇ ਲਾਗੋਂ ਬਰਾਮਦ ਹੋਈ?
ਉਹ ਨਹੀਂ ਜੀ, ਇਹੋ ਜਿਹੀ ਕੋਈ ਚੀਜ਼ ਬਰਾਮਦ ਨਹੀਂ ਹੋਈ ਜੀ ਨਸ਼ੇ ਵਾਲੀ। ਇਹ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਵੀ ਇਹਨੇ ਕੀ ਖਾਧਾ ਸੀਗਾ ਜਾਂ ਇਹਦੀ ਕੋਈ ਹੋਰ ਗੱਲ ਹੈ ਜਾਂ ਕੀ ਗੱਲਬਾਤ ਹੈ, ਉਹ ਤੋਂ ਪਤਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਇਹਦੀ ਪੋਸਟਮਾਰਟਮ ਕਰਾਵਾਂਗੇ ਜੀ ਇਹਦਾ।